ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਨਾਮੀ ਕਿਸਮ ਦਾ ਜਿਹੜਾ ਹੈਗਾ ਉਪਰਾਲਾ ਹੈਗਾ ਇਹਦੇ ਨਾਲ ਕੀ ਹੈ ਕਿ ਜਦੋਂ ਕੋਈ ਪਿੰਡ ਦਾ ਬੰਦਾ ਆਉਂਦਾ ਹੈ ਸੀ ਉਹ ਘਰ ਪੜਿਆ ਲਿਖਿਆ ਨਹੀਂ ਹੁੰਦਾ ਉਹਨੂੰ ਤਾਂ ਪਤਾ ਵੀ ਮੇਰੇ ਪੇਟ ਸਦਰਦਾ ਔਰ ਉਹ ਨਹੀਂ ਪਤਾ ਵੀ ਮੇਰੇ ਗੁਰਦੇ ਖਰਾਬ ਹੈ ਮੇਰੇ ਜਿਹੜੀ ਹੈਗੀ ਖਾਣੇ ਵਾਲੀ ਆਤਰੀਆਂ ਖਰਾਬ ਹੈ ਜਾਂ ਕੋਈ ਹੋਰ ਬਿਮਾਰੀ ਹੈ ਉਹਨੂੰ ਸਮਝ ਨਹੀਂ ਆਉਂਦੀ ਵੀ ਮੈਂ ਜਾਣਾ ਕਿੱਥੇ ਆ ਮੈਂ ਕਿਹੜੇ ਕਮਰੇ 'ਚ ਜਾਣਾ ਹੈ ਇੱਕ ਤਾਂ ਮਰੀਜ਼ ਪਹਿਲੇ ਘਬਰਾਇਆ ਹੁੰਦਾ ਫਿਰ ਉਹਨੂੰ ਕਹਦੇ ਵੀ ਤੇਰਾ ਪ੍ਰੈਸ਼ਰ ਹੋਣਾ ਉਹ ਹੋਰ ਘਬਰਾ ਜਾਂਦਾ ਹੈ ਅਚਾ ਉਹਨੇ ਪਹਿਲਾਂ ਟੈਸਟ ਵੀ ਕਰਾਣੇ ਆ ਉਸ ਤੋਂ ਬਾਅਦ ਉਹਨੇ ਮੈਡੀਕਲ ਫਿਟਨੈਸ ਲੈਣੀ ਆ ਫਿਰ ਉਹਨੇ ਨਸਤੀਜ਼ੀਆ ਦੀ ਫਿਟਨੈਸ ਲੈਣੀ ਆ ਇਹ ਸਾਰੇ ਕੰਮ ਸਾਡਾ ਸਟਾਫ ਕਰਾ ਕੇ ਦੇਵੇਗਾ ਜਦੋਂ ਸਾਡੇ ਡਾਕਟਰਸ ਨਰਸਸ ਜਾ ਕੇ ਉਹਦੀ ਮਦਦ ਕਰਨਗੇ ਉਹਨਾਂ ਦੇ ਆਪਸ ਦੇ ਵਿੱਚ ਰਿਸ਼ਤੇ ਵੀ ਬਿਹਤਰ ਹੋਣਗੇ ਜਿਆਦਾ ਕੋਰਡੀਅਲ ਹੋਣਗੇ ਸੋ ਇਹਦੇ ਬਹੁਤ ਸਾਰੇ ਬੈਨੀਫਿਟਸ ਹੋਣਗੇ ਅਸੀਂ ਇਹ ਸਾਡਾ ਇੱਕ ਪਾਇਲਟ ਪ੍ਰੋਜੈਕਟ ਹੈ ਜਿਹੜੇ ਬੱਚੇ ਹੈਗੇ ਆ ਉਹਨਾਂ ਦੇ ਵਿੱਚ ਕੰਪੈਸ਼ਨ ਏਮਪੈਥੀ ਜੋ ਇੱਕ ਨਰਸਿੰਗ ਤੇ ਮੈਡੀਕਲ ਸਟੂਡੈਂਟ ਚਾਹੀਦੀ ਹੁੰਦੀ ਆ ਜਦੋਂ ਸੇਵਾ ਕਰਨਗੇ ਇਸ ਤੋਂ ਸਵਾਇ ਜਿਹੜੇ ਆਰਟਸ ਕੋਰਸ ਵਿੱਚ ਪੜ੍ਹਦੇ ਸੀ ਉਹਨਾਂ ਨੂੰ ਬੈਚਸ ਵਿੱਚ ਬੁਲਾਵਾਂਗੇ ਉਹ ਆ ਕੇ ਇੱਥੇ ਹਸਪੀਟਲ ਦੇ ਵਿੱਚ ਸਾਡੇ ਨਾਲ ਇੰਟਰਨਸ਼ਿਪ ਕਰਨਗੇ ਉਹਨਾਂ ਬੱਚਿਆਂ ਦੇ ਵਿੱਚ ਵੀ ਨਾਲ ਅਸੀਂ ਉਹਨਾਂ ਨੂੰ ਫਸਟ ਏਡ ਦੀ ਟ੍ਰੇਨਿੰਗ ਦੇਵਾਂਗੇ ਸੈਕੰਡਰੀ ਕੇਅਰ ਦੇ ਵਿੱਚ 100% ਮੈਡੀਸਿਨ ਫ੍ਰੀ ਹੈ ਪ੍ਰਾਇਮਰੀ ਕੇਅਰ 100% ਮੈਡੀਸਿਨ ਫ੍ਰੀ ਹੈ ਜਿਹੜੀ ਸਾਡੀ ਐਸੈਂਸ਼ੀਅਲ ਡਰੱਗ ਲਿਸਟ ਹੈ ਇੱਥੇ ਅਸੀਂ ਐਮਰਜੈਂਸੀ ਚ ਇੰਟਰੋਡਿਊਸ ਕੀਤਾ ਹੈ ਇਹ ਤੇ ਹੁਣ ਜਦੋਂ 1.5 ਲੱਖ ਦਾ ਬੀਮਾ ਆ ਗਿਆ ਫਿਰ ਸਾਰਾ ਕੁਝ ਫ੍ਰੀ ਹੋਣਾ ਉਹ ਏਸੇ ਡਰੱਗ ਸਟੋਰ ਤੋਂ ਮਿਲੇਗਾ ਉਹਨਾਂ ਨੂੰ ਪੈਸੇ ਨਹੀਂ ਦੇਣੇ ਪੈਣਗੇ ਇਹ ਇੱਕ ਨਾ ਨਵੀਂ ਸ਼ੁਰੂਆਤ ਹੈ ਇਹ ਮੈਨੂੰ ਲੱਗਦਾ ਵੀ ਪੂਰੇ ਦੇਸ਼ ਦੇ ਵਿੱਚ ਪਹਿਲਾ ਇਨੀਸ਼ੀਏਟਿਵ ਹੈ ਜਿੱਥੇ ਅਸੀਂ ਇੱਕ ਪੇਸ਼ੈਂਟ ਫੈਸੀਲੀਟੇਸ਼ਨ ਸੈਂਟਰ ਇੱਕ ਮਰੀਜ਼ ਸਹਾਇਤਾ ਕੇਂਦਰ ਨੂੰ ਆਪਾਂ ਕਹਿ ਸਕਦੇ ਹਾਂ ਤੇ ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਨਵੀਂ ਕਿਸਮ ਦਾ ਜਿਹੜਾ ਹੈਗਾ ਉਪਰਾਲਾ ਹੈਗਾ ਇਹਦੇ ਨਾਲ ਕੀ ਹੈ ਕਿ ਜਦੋਂ ਕੋਈ ਪਿੰਡ ਦਾ ਬੰਦਾ ਆਉਂਦਾ ਹੈ ਸੀ ਉਹ ਘਰ ਪੜਿਆ ਲਿਖਿਆ ਨਹੀਂ ਹੁੰਦਾ ਉਹਨੂੰ ਤਾਂ ਪਤਾ ਵੀ ਮੇਰੇ ਪੇਟ ਸਦਰਦਾ ਔਰ ਉਹ ਇਹ ਨਹੀਂ ਪਤਾ ਵੀ ਮੇਰੇ ਗੁਰਦੇ ਖਰਾਬ ਹੈ ਮੇਰੇ ਜਿਹੜੀ ਹੈਗੀ ਖਾਣੇ ਵਾਲੀ ਆਤਰੀਆਂ ਖਰਾਬ ਹੈ ਜਾਂ ਕੋਈ ਹੋਰ ਬਿਮਾਰੀ ਆ ਉਹਨੂੰ ਸਮਝ ਨਹੀਂ ਆਉਂਦੀ ਵੀ ਮੈਂ ਜਾਣਾ ਕਿੱਥੇ ਆ ਮੈਂ ਕਿਹੜੇ ਕਮਰੇ ਜਾਣਾ ਇਹ ਤੋਂ ਮਰੀਜ਼ ਕਹਿ ਦਿੰਦੇ ਆ ਅੱਛਾ ਫਿਰ ਉੱਥੇ ਜਾਂਦਾ ਬੰਦਾ ਕਿਸੇ ਬੰਦੇ ਨੂੰ ਕੋਈ ਡਾਕਟਰ ਕਹਿ ਦਿੰਦਾ ਕਿ ਤੁਹਾਡਾ ਆਪਰੇਸ਼ਨ ਹੋਣਾ ਇੱਕ ਤਾਂ ਮਰੀਜ਼ ਪਹਿਲੇ ਘਬਰਾਇਆ ਹੁੰਦਾ ਫਿਰ ਉਹਨੂੰ ਕਹਿ ਦੇ ਵੀ ਤੇਰਾ ਪ੍ਰੈਸ਼ਰ ਹੋਣਾ ਉਹ ਹੋਰ ਘਬਰਾ ਜਾਂਦਾ ਅੱਛਾ ਉਹਨੇ ਪਹਿਲਾਂ ਟੈਸਟ ਵੀ ਕਰਾਣੇ ਆ ਉਸ ਤੋਂ ਬਾਅਦ ਉਹਨੇ ਮੈਡੀਕਲ ਫਿਟਨੈਸ ਲੈਣੀ ਆ ਫਿਰ ਉਹਨੇ ਨਸਤੀਜੀਆਂ ਦੀ ਫਿਟਨੈਸ ਲੈਣੀ ਆ ਇਹ ਸਾਰੇ ਕੰਮ ਸਾਡਾ ਸਟਾਫ ਕਰਾ ਕੇ ਦੇਵੇਗਾ ਇਹਦੇ ਨਾਲ ਨਾਲ ਜਿਹੜਾ ਡਾਕਟਰ ਪੇਸ਼ੈਂਟ ਰਿਲੇਸ਼ਨਸ਼ਿਪ ਹੈ ਉਹ ਇਹਦੇ ਨਾਲ ਹੋਰ ਅੱਛੇ ਹੋਣਗੇ ਕਿਉਂਕਿ ਜਦੋਂ ਸਾਡੇ ਡਾਕਟਰਸ ਨਰਸਸ ਜਾ ਕੇ ਉਹਦੀ ਮਦਦ ਕਰ ਲਈ ਉਹਨਾਂ ਦੇ ਆਪਸ ਦੇ ਵਿੱਚ ਰਿਸ਼ਤੇ ਵੀ ਬਿਹਤਰ ਹੋਣਗੇ ਜਿਆਦਾ ਕੋਰਡੀਅਲ ਹੋਣਗੇ ਸੋ ਇਹਦੇ ਬਹੁਤ ਸਾਰੇ ਬੈਨੀਫਿਟਸ ਹੋਣਗੇ ਅਸੀਂ ਇਹ ਸਾਡਾ ਇੱਕ ਪਾਇਲਟ ਪ੍ਰੋਜੈਕਟ ਹੈ ਤੇ ਡਾਕਟਰ ਸੀਮਾ ਡਾਕਟਰ ਦੇਬਾਲੀ ਜਿਹੜੇ ਇਹ ਇੱਥੇ ਪਰ ਟੀਚਰਸ ਵੀ ਆ ਤੇ ਇਹਦੇ ਨਾਲ ਨਾਲ ਇਹ ਹਸਪੀਟਲ ਐਡਮਿਨਿਸਟ੍ਰੇਸ਼ਨ ਦੇ ਐਕਸਪਰਟ ਵੀ ਆ ਤੇ ਇਹਨਾਂ ਦੀ ਐਕਸਪਰਟਿਸ ਦਾ ਵੀ ਫਾਇਦਾ ਹੋਏਗਾ ਜਿਹੜੇ ਬੱਚੇ ਹੈਗੇ ਆ ਉਹਨਾਂ ਦੇ ਵਿੱਚ ਕੰਪੈਸ਼ਨ ਏਮਪੈਥੀ ਜੋ ਇੱਕ ਨਰਸਿੰਗ ਤੇ ਮੈਡੀਕਲ ਸਟੂਡੈਂਟ ਚਾਹੀਦੀ ਹੁੰਦੀ ਆ ਜਦੋਂ ਸੇਵਾ ਕਰਨਗੇ ਇਸ ਤੋਂ ਸਵਾਇ ਜਿਹੜੇ ਆਰਟਸ ਕਾਲਜ ਵਿੱਚ ਪੜ੍ਹਦੇ ਸੀ ਉਹਨਾਂ ਨੂੰ ਬੈਚਸ ਵਿੱਚ ਬਿਲਾਵਾਂਗੇ ਉਹ ਆ ਕੇ ਇੱਥੇ ਹਸਪੀਟਲ ਦੇ ਵਿੱਚ ਸਾਡੇ ਨਾਲ ਇੰਟਰਨਸ਼ਿਪ ਕਹਿੰਦੇ ਆ ਉਹ ਇੰਟਰਨਸ਼ਿਪ ਕਰਨਗੇ ਉਹਨਾਂ ਬੱਚਿਆਂ ਦੇ ਵਿੱਚ ਵੀ ਨਾਲ ਅਸੀਂ ਉਹਨਾਂ ਨੂੰ ਫਸਟ ਏਡ ਦੀ ਟ੍ਰੇਨਿੰਗ ਦੇਵਾਂਗੇ ਸਰ ਕਿੰਨਾ ਕੀ ਖਰਚਾ ਆ ਚੁੱਕਾ ਹੈ ਇਹ ਦੇ ਉੱਪਰ ਜਿਹੜੇ ਇਹ ਇਹ ਪੰਜਾਬ ਕਿੰਗਸ ਨੇ ਸਾਨੂੰ ਬਣਾ ਕੇ ਦਿੱਤਾ ਸਾਰਾ ਆਪਰੇਟ ਅਸੀਂ ਕਰਾਂਗੇ ਸੋ ਸਾਰੀ ਕਾਸਟ ਉਹਨਾਂ ਨੇ ਬੀਅਰ ਕੀਤੀ ਹੈ ਦੀ ਕੰਸਟ੍ਰਕਸ਼ਨ ਸਾਰੀ ਕਾਸਟ ਹੈ ਪੰਜਾਬ ਕਿੰਗਸ ਜਿਹੜੇ ਹੈਗੇ ਉਹਨਾਂ ਨੇ ਉਹਨਾਂ ਦਾ ਮੈਂ ਧੰਨਵਾਦ ਕਰਦਾ ਇਹ ਐਨ ਜੀਓ ਨੇ ਬਹੁਤ ਅੱਛੇ ਐਗਜ਼ਾਮਪਲ ਸੈੱਟ ਕੀਤੇ ਆ ਔਰ ਸਾਡੇ ਪਟਿਆਲਾ ਹੈਲਥ ਫਾਊਂਡੇਸ਼ਨ ਤੇ ਬਹੁਤ ਸਾਰੇ ਸਕੂਲ ਤੇ ਦੂਜੇ ਬੰਦੇ ਉਹ ਆਲਰੇ ਸਿਸ ਵਾਸਤੇ ਇੱਕ ਵਧੀਆ ਕੈਫੇਟੇਰੀਆ ਬਣਾ ਦਿੰਨੇ ਆ ਇੱਕ ਅਸੀਂ ਜਿਹੜਾ ਉਹਦਾ ਤੁਹਾਡਾ ਜਿੱਥੇ ਇੱਕ ਮਿਲਕ ਦਾ ਹੈਗਾ ਬੂਥ ਇਹਨਾਂ ਦਾ ਉਦੇ ਨਾਲ ਪੇਸ਼ੈਂਟਸ ਵਾਸਤੇ ਵੀ ਇੱਕ ਜਿਹੜੀ ਹੈਗੀ ਅਲਟਰਾ ਮਾਡਰਨ ਜਿਹੜੀ ਸਾਫ ਸੁਥਰੇ ਖਾਣੇ ਦੀ ਜਿੱਥੇ ਬਹੁਤ ਵਧੀਆ ਖਾਣਾ ਜਿਹਦਾ ਸ਼ੂਗਰ ਦੇ ਮਰੀਜ਼ ਨੂੰ ਕੀ ਖਾਣਾ ਚਾਹੀਦਾ ਬਲੱਡ ਪ੍ਰੈਸ਼ਰ ਦੇ ਮਰੀਜ਼ ਨੂੰ ਜਿਹੜੇ ਗੁਰਦੇ ਖਰਾਬ ਹੈ ਤਾਂ ਕੀ ਖਾਣਾ ਉਹ ਸਾਰੀ ਜਿਹੜੀ ਉਹਦੇ ਚ ਗਾਈਡਲਾਈਨਸ ਵੀ ਹੋਏਗੀ ਫੂਡ ਵੀ ਅਵੇਲੇਬਲ ਹੋਏਗਾ ਔਰ ਬਹੁਤ ਰੀਜ਼ਨਬਲ ਰੇਟ ਤੇ ਹੋਵੇਗਾ ਪੰਜਾਬ ਚ ਹੋਰ ਕਿਹੜੇ ਕਿਹੜੇ ਹਸਪਤਾਲ ਜਿਹੀਆਂ ਸਹੂਲਤਾਂ ਨਹੀਂ ਨੇ ਇਹ ਸਾਰੇ ਜਲਾ ਹਸਪਤਾਲ ਚ ਬਣੇਗਾ ਉਸ ਤੋਂ ਬਾਅਦ ਸਾਰੇ ਸਬਡੂ ਚ ਨਾ ਹਸਪਤਾਲ ਸਰ ਮਰੀਜ਼ਾਂ ਨਾਲ ਗੱਲ ਮੁਲਾਕਾਤ ਕੀਤੀ ਹੈ ਕਿ ਕੀ ਰਿਸਪੌਂਸ ਰਿਹਾ ਹੈ ਸਰ ਦੇਖੋ ਪੇ ਨੇ ਤਾਂ ਪੇਸ਼ੈਂਟ ਇੱਥੇ ਬਾਹਰ ਬੈਠੇ ਹੁੰਦੇ ਸੀ ਐਮਰਜੈਂਸੀ ਦੇ ਜਦ ਤੁੱਪ ਜਾਂ ਦਰਖਤਾਂ ਦੇ ਬੈਠੇ ਹੁੰਦੇ ਸੀ ਹੁਣ ਅੰਦਰ 에어 ਕੰਡੀਸ਼ਨਡ ਐਨਵਾਇਰਨਮੈਂਟ ਚ ਬੈਠੇ ਆ ਲੋਕ ਦਵਾਈ ਆਰਾਮ ਨਾਲ ਬੈਠੇ ਹੋਏ ਆਪਣੀ 바ਰੀ ਸਿਰ ਉਹਨਾਂ ਦਾ ਟੋਕਨ ਆਉਂਦਾ ਤੇ ਆਪਣੇ ਦਵਾਈ ਲੈਂਦੇ ਸਰ ਮੈਡੀਸਿਨ ਕਿਹੜੀ ਕਿਹੜੀ ਅਵੇਲੇਬਲ ਹੁੰਦੀ ਹੈ ਮੈਡੀਸਿਨ ਇੱਥੇ ਸਾਰੀਆਂ ਬੱਲੇ ਹੋ ਰਹੀਆ A to Z ਹੋਲੀ ਹੋਲੀ ਜਿਹੜੀਆਂ ਸਾਰੀਆਂ ਅਪਲੈਂਸਸ ਆ ਕਿਸੇ ਨੇ ਬੋਡੇ ਬਦਲ ਲਿਆ ਕਿਸੇ ਦੇ ਸਟੈਂਡ ਪੜਾ ਉਹ ਵੀ ਸਾਰਾ ਇੱਥੇ ਬਦਲੇ ਬੋਲ ਸਰ ਕਈ ਮਰੀਜ਼ਾਂ ਨੂੰ ਬਾਹਰ ਤੋਂ ਡਾਕਟਰ ਦੇਖੋ ਅੱਜ ਅਸੀਂ ਸੈਕੰਡਰੀ ਕੇਅਰ ਦੇ ਵਿੱਚ 100% ਮੈਡੀਸਿਨ ਫ੍ਰੀ ਹੈ ਪ੍ਰਾਇਮਰੀ ਕੇਅਰ 100% ਮੈਡੀਸਿਨ ਫ੍ਰੀ ਹੈ ਜਿਹੜੀ ਸਾਡੀ ਐਸੈਂਸ਼ੀਅਲ ਡਰੱਗ ਲਿਸਟ ਹੈ ਇੱਥੇ ਅਸੀਂ ਐਮਰਜੈਂਸੀ ਚ ਇਨਟਰੋਡਿਊਸ ਕੀਤਾ ਹੈ ਤੇ ਹੁਣ ਜਦੋਂ ਸਾਡਾ 10 ਲੱਖ ਦਾ ਬੀਮਾ ਆ ਗਿਆ ਫਿਰ ਸਾਰਾ ਕੁਝ ਫ੍ਰੀ ਹੋਣਾ ਉਹ ਐਸੇ ਡਰੱਗ ਸਟੋਰ ਤੋਂ ਮਿਲੇਗਾ ਉਹਨਾਂ ਨੂੰ ਪੈਸੇ ਨਹੀਂ ਦੇਣੇ ਪੈਣਗੇ ਇਹ ਹਸਪੀਟਲ ਵਾਲੇ ਉਹਨਾਂ ਨੂੰ ਗੁਆਈ ਦੇ ਦੇਣ